ਤੁਸੀਂ ਕਮੇਟੀ ਬਣਾਈ ਸੀ ਕਿ ਤੁਹਾਨੂੰ ਵਿਚਾਰਨ ਵਾਸਤੇ ਕਿਹਾ ਸੀ ਕਿ ਜਿਹੜਾ ਸਰਦਾਰ Virsa Singh Valtoha ਦਾ ਨਾਮ ਤੁਸੀਂ ਪਾ ਰਹੇ ਹੋ, ਇੱਕ ਸਿਆਸੀ ਆਦਮੀ ਹੈ ਔਰ ਹਰ ਗੱਲ ਦੇ ਉੱਤੇ ਇਹਨੇ ਸਿਆਸਤ ਕਰਨੀ ਹੈ।
ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਵੱਲੋਂ ਸਿਰਜਿਆ ਹੋਇਆ ਤਖਤ ਹੈ, ਮੀਰੀ ਤੇ ਪੀਰੀ ਦਾ ਤਖਤ ਹੈ। ਤੁਸੀਂ ਮੀਰੀ ਤੇ ਵੀ ਸਵਾਲ ਉਠਾਈ ਜਾਂਦੇ ਜੀ।
ਮੇਰੇ ਸਿਰ ਦੇ ਉੱਤੇ ਗੱਲ ਪਾਈ ਜਾ ਰਹੀ ਹੈ ਕਿ ਤੁਹਾਡੀ ਚਿੱਠੀ ਕਰਕੇ ਜਥੇਦਾਰ ਅਕਾਲ ਤਖਤ ਸਾਹਿਬ ਨੇ ਆਦੇਸ਼ ਦਿੱਤੇ ਨੇ ਕਿ ਇਹ ਜਿਹੜਾ ਧਰਨਾ ਸੀ ਵੀਹ ਦਸੰਬਰ ਦਾ, ਇਹਨੂੰ ਰੱਦ ਕੀਤਾ ਜਾਏ।
ਪਹਿਲੀ ਗੱਲ, ਮੈਂ ਰਾਜਨੀਤਿਕ ਹੈ ਹੀ ਨਹੀਂ ਤੇ ਨਾ ਮੈਨੂੰ ਕਿਸੇ ਰਾਜਨੀਤਿਕ ਹੋਣ ਕਰਕੇ ਕਮੇਟੀ 'ਚ ਪਾਇਆ ਹੈ।
ਕਿ ਤੁਸੀਂ ਜਿਹੜਾ ਖਿਲ ਕੌਮ ਦੇ ਨਾਲ ਖਿਲਵਾੜ ਪਿਛਲੇ ਸਮੇਂ ਤੋਂ ਕਰਦੇ ਆਏ ਹੋ, ਦੁਬਾਰਾ ਕਰਨ। ਸਾਰਾ ਜਗਤ ਜਾਣਦਾ ਹੈ, ਸਾਰਾ ਸਿੱਖ ਪੰਥ ਜਾਣਦਾ ਹੈ ਕਿ ਤੁਸੀਂ ਕਿਸ ਲੈਵਲ ਦੀ ਰਾਜਨੀਤੀ ਕਰਦੇ ਹੋ ਔਰ ਔਰ ਤੁਹਾਡੀ ਹਰ ਮਨਸ਼ਾ ਜਿਹੜੀ ਹੈ ਸਿਰਫ ਇੱਕ ਪਰਿਵਾਰ ਨੂੰ ਖੁਸ਼ ਕਰਨ ਵਾਸਤੇ ਕੀਤੀ ਜਾਂਦੀ ਹੈ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D five channel Punjabi ਤੇ ਮੈਂ ਬਲਵਿੰਦਰ ਬਿੱਟੂ। ਸ਼੍ਰੀ ਅਕਾਲ ਤਖਤ ਦੇ ਜਥੇਦਾਰ ਵੱਲੋਂ ਪੰਜ ਮੈਂਬਰਾਂ ਦੀ ਕਮੇਟੀ ਬਣਾਈ ਜਾਂਦੀ ਹੈ ਭਾਈ Balwant Singh Rajoana ਦੀ ਰਿਹਾਈ ਨੂੰ ਲੈ ਕੇ, ਜਿਹਦੇ ਚੱਲਦਿਆਂ ਉਸ ਮੀਟਿੰਗ ਦੇ ਵਿੱਚ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ Harmeet Singh Kalka ਵੱਲੋਂ Virsa Singh Valtoha ਦੇ ਉੱਤੇ ਕਈ ਸਵਾਲ ਖੜੇ ਕੀਤੇ ਗਏ ਨੇ ਤੇ ਜਿਹਦੇ ਚੱਲਦਿਆਂ Virsa Singh Valtoha ਵੱਲੋਂ ਕਈ ਗੱਲਾਂ ਕੀਤੀਆਂ ਗਈਆਂ ਨੇ। ਕਾਲਕਾ ਸਾਹਿਬ ਲੈ ਕੇ ਆਓ, ਤੁਹਾਨੂੰ ਸੁਣਾਉਂਦੇ ਹਾਂ।
ਸਰ Harmeet Singh Kalka ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਵੀਡੀਓ ਤੇ ਨਹੀਂ ਸੀ ਪਾਉਣਾ ਚਾਹੁੰਦਾ, ਪਰ ਕਿਉਂਕਿ ਤੁਸੀਂ ਸਵਾਲ ਹੀ ਕੁਛ ਇਸ ਤਰ੍ਹਾਂ ਦੇ ਉਠਾਉਂਦੇ ਜੇ, ਪਤਾ ਨਹੀਂ ਕਿਉਂ ਉਠਾਉਂਦੇ ਜੇ, ਇਹਦੇ ਪਿੱਛੇ ਤੁਹਾਡਾ ਕੀ ਮਕਸਦ ਹੈ ਜਾਂ ਤੁਹਾਡੇ ਪਿੱਛੇ ਬੈਠੇ ਲੋਕਾਂ ਦਾ ਕੋਈ ਮਕਸਦ ਹੈ ਤੇ ਜਿਹਦੇ ਕਰਕੇ ਤੁਸੀਂ ਪੰਥਕ ਝਮੇਲੇ ਖੜੇ ਕਰਨ ਦੀ ਕੋਸ਼ਿਸ਼ ਕਰਦੇ ਜੀ। ਪਹਿਲੀ ਤੇ ਗੱਲ ਹੈ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਗੁਰੂ ਦੀ ਹਜ਼ੂਰੀ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦੀ ਹਦੂਦ ਦੇ ਅੰਦਰ ਖਾਲਸਾ ਪੰਥ ਕੋਲੋਂ ਤੇ ਗੁਰੂ ਕੋਲੋਂ ਮਾਫੀ ਮੰਗੀ। ਹਰ ਸਿੱਖ ਦਾ ਅਧਿਕਾਰ ਹੈ ਔਰ ਸਿੱਖੀ ਦੇ ਵਿੱਚ ਮਾਫੀ ਨੂੰ ਬਹੁਤ ਵੱਡੀ ਮਹਾਨਤਾ ਹੈ, ਜੋ ਕਿ ਨਿਉ ਕੇ ਗਲ 'ਚ ਪੱਲਾ ਪਾ ਕੇ ਮਾਫੀ ਮੰਗਦਾ ਹੈ ਤੇ ਕਿ ਜੇ ਉਹਦੇ ਤੇ ਫਿਰ ਵੀ ਕੋਈ ਸਵਾਲ ਉਠਾਉਂਦਾ ਹੈ, ਇਹਦਾ ਮਤਲਬ ਹੈ ਕਿ ਉਹਦੇ ਅੰਦਰ ਈਰਖਾ ਹੈ, ਉਹਦੇ ਅੰਦਰ ਸਾੜਾ ਹੈ ਤੇ ਗੁਰੂ ਦੇ ਫਲਸਫੇ ਤੋਂ, ਗੁਰੂ ਦੇ ਸਿਧਾਂਤ ਤੋਂ ਕੋਰਾ ਹੈ।
ਗੁਰਬਾਣੀ ਵੀ ਕਹਿੰਦੀ ਹੈ, ਜੋ ਸਰਨ ਆਵੇ ਤਿਸ ਕੰਠ ਲਾਵੈ, ਇਹ ਬਿਰਦ ਸੁਆਮੀ ਸੰਦਾ। ਹਮ ਅਪਰਾਧੀ ਸਦ ਭੂਲ ਤੇ ਤੁਮ ਬਖਸ਼ਣ ਹਾਰੇ, ਜਿਉ ਭਾਵੈ ਤਿਉ ਰਾਖ ਲੈ, ਹਮ ਸਰਣ ਪ੍ਰਭ ਆਏ RAM ਰਾਜੇ। ਪਤਾ ਨਹੀਂ ਕਿੰਨੇ ਕੁ ਪ੍ਰਮਾਣ ਦਿੱਤੇ ਜਾ ਸਕਦੇ ਹੈ ਗੁਰੂ ਦੇ ਦੌਰਾਨ ਤੇ ਗੁਰੂ ਦੇ ਸਿੱਖ ਦੇ ਦੌਰਾਨ ਜੋ ਸੰਬੰਧ ਹੈ। ਆਪਣਾ ਦਰਦ ਵੀ, ਆਪਣੀ ਫਰਿਆਦ ਵੀ, ਆਪਣੀ ਅਰਦਾਸ ਵੀ, ਆਪਣੀ ਬੇਨਤੀ ਵੀ ਸਿੱਖ ਹਮੇਸ਼ਾ ਗੁਰੂ ਦੇ ਅੱਗੇ ਰੱਖਦਾ ਹੈ। ਤੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਗੁਰੂ ਦੇ ਆਸ਼ੇ ਦੇ ਅਨੁਸਾਰ ਜੋ ਉਹਨਾਂ ਦੇ ਮਨ ਦੇ ਉੱਤੇ ਬਹੁਤ ਵੱਡਾ ਬੋਝ ਸੀ ਔਰ ਜਿਸ ਬੋਝ ਨੂੰ ਲੈ ਕੇ ਦੁਨੀਆ ਤੋਂ ਸਭ ਪ੍ਰਕਾਸ਼ ਸਿੰਘ ਬਾਦਲ ਚਲੇ ਗਏ, ਜਿਹਦੇ ਬਾਰੇ ਉਹ ਹਮੇਸ਼ਾ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਨਾਲ ਆਖਰੀ ਦਿਨਾਂ ਤੱਕ ਚਰਚਾ ਕਰਦੇ ਰਹੇ, ਉਸ ਦਰਦ ਨੂੰ ਜਿਹੜਾ ਆ ਸੁਖਬੀਰ ਸਿੰਘ ਬਾਦਲ ਨੇ ਗੁਰੂ ਦੇ ਚਰਨਾਂ ਵਿੱਚ ਭਾਵੁਕ ਹੁੰਦਿਆਂ ਹੋਇਆਂ ਉਹ ਸਾਰਾ ਬਿਆਨ ਕੀਤਾ। ਪਰ ਪਤਾ ਨਹੀਂ ਤੁਹਾਨੂੰ ਕਾਹਦਾ ਸਾੜਾ ਹੈ, ਕਿਉਂ ਕਰਦੇ ਜੀ ਇਸ ਤਰ੍ਹਾਂ, ਕੀ ਸਾਬਤ ਕਰਨਾ ਚਾਹੁੰਦੇ ਜੀ? ਹੱਥ ਬੰਨ੍ਹ ਕੇ ਬੇਨਤੀ ਹੈ ਕਿ ਸਵਾਲ ਉਠਾਉਣੇ, ਉਹ ਵੀ ਅਣਹੋਏ ਸਵਾਲ ਉਠਾਉਣੇ ਬੜੇ ਸੌਖੇ, ਕਿੰਤੂ ਪਰੰਤੂ ਕਰਨੇ ਬੜੇ ਸੌਖੇ, ਪਰ ਕਾਲਕਾ ਜੀ ਤੁਹਾਡੇ ਕੋਲੋਂ ਜਿਹੜੀਆਂ ਤੁਹਾਡੀਆਂ ਕਮਜ਼ੋਰੀਆਂ ਨੇ ਉਹਨਾਂ ਦੇ ਸਵਾਲ ਨਹੀਂ ਦਿੱਤੇ ਜਾਣੇ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਸਿੱਖਾਂ ਨੇ ਬੜੀ ਜੱਦੋ-ਜਹਿਦ ਕਰਕੇ ਸ਼੍ਰੋਮਣੀ ਅਕਾਲੀ ਦਲ ਨੇ ਮੋਰਚੇ ਲਾ ਕੇ ਹਾਸਲ ਕੀਤੀ ਸੀ, ਅੱਜ ਕਿਹਦੀ ਝੋਲੀ 'ਚ ਹੈ? ਤੁਸੀਂ ਕਿਸ ਦਰਬਾਰ ਦੀਆਂ ਪੌੜੀਆਂ ਚੜ੍ਹਦੇ ਜੇ? ਬੰਦੀ ਸਿੰਘਾਂ ਦੇ ਬੜੇ ਤੁਸੀਂ ਹਮਦਰਦ ਬਣਦੇ ਜੇ, ਤੇ ਬੰਦੀ ਸਿੰਘਾਂ ਦਾ ਦੋ ਹਜ਼ਾਰ ਉੱਨੀ ਦਾ ਨੋਟੀਫਿਕੇਸ਼ਨ ਜਾਰੀ ਕਰਕੇ ਮੁੱਕਰਿਆ ਕੌਣ ਹੈ? ਕਰਾ ਦਿਓ ਲਾਗੂ। ਲੋੜ ਹੀ ਨਹੀਂ ਕਿਸੇ ਧਰਨੇ ਦੀ, ਮੁਜ਼ਾਹਰੇ ਦੀ, ਪ੍ਰਦਰਸ਼ਨ ਦੀ, ਤੁਸੀਂ ਇਕੱਲੇ ਹੀ ਕਰਾ ਦਿਓ, ਤੁਹਾਡਾ ਧੰਨਵਾਦ ਕਰਾਂਗੇ।
ਔਰ ਇੱਕ ਤੁਸੀਂ ਗੱਲ ਕੀਤੀ ਹੈ, ਵਾਰ-ਵਾਰ ਤੁਸੀਂ ਕਰਦੇ ਜੇ, ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਪੰਜ ਮੈਂਬਰੀ ਭਾਈ Rajoana ਜੀ ਦੇ ਸਬੰਧ ਚ ਤੇ ਬਾਕੀ ਬੰਦੀ ਸਿੰਘਾਂ ਦੀ ਰਿਹਾਈ ਦੇ ਸਬੰਧ ਵਿੱਚ ਜਿਹੜੀ ਕਮੇਟੀ ਗਠਿਤ ਕੀਤੀ ਗਈ, ਤੁਸੀਂ ਉਹਦੇ ਤੇ ਸਵਾਲ ਚੁੱਕੀ ਜਾਂਦੇ ਜੀ, ਹਟਦੇ ਹੀ ਨਹੀਂ ਜੇ। ਜਦ ਕਿ ਜਿਸ ਦਿਨ ਇਸ ਪੰਜ ਮੈਂਬਰੀ ਕਮੇਟੀ ਦੀ ਮੀਟਿੰਗ ਹੋਈ ਸੀ, ਮੀਟਿੰਗ ਬੜੀ ਖੁਸ਼ਗਵਾਰ ਮਾਹੌਲ ਦੇ ਵਿੱਚ ਹੋਈ ਸੀ, ਬੜੀ ਗੰਭੀਰਤਾ ਨਾਲ ਹੋਈ ਸੀ, ਬੜੀ ਇੱਕ ਰਾਏ ਬਣੀ ਸੀ ਤੇ ਉੱਥੇ ਇਹ ਵੀ ਫੈਸਲਾ ਹੋਇਆ ਸੀਗਾ ਕਿ ਅੰਦਰ ਜੋ ਵੀ ਡਿਸਕਸ਼ਨ ਹੋਊਗੀ, ਉਹਦੇ ਬਾਰੇ ਬਾਹਰ ਕੋਈ ਕਿਸੇ ਤਰ੍ਹਾਂ ਦੀ ਕਿਸੇ ਕੋਲੇ ਚਰਚਾ ਨਹੀਂ ਕਰੂਗਾ ਔਰ ਜੋ ਵੀ ਫੈਸਲੇ ਹੋਣਗੇ ਉਹ ਇੱਕ ਬੁਲਾਰੇ ਦੇ ਤੌਰ ਤੇ ਧਾਮੀ ਸਾਹਿਬ ਹੀ ਪੰਥ ਨੂੰ, ਸੰਗਤ ਨੂੰ ਤੇ ਲੋਕਾਂ ਤੱਕ ਪਹੁੰਚਾਉਣਗੇ। ਪਰ ਤੁਸੀਂ ਤਾਂ ਉੱਥੇ ਵੀ ਨਹੀਂ ਟਲੇ। ਫਲਾਣੇ ਨੇ ਜੀ ਮੀਟਿੰਗ 'ਚ ਆਹ ਕਹਿਤਾ ਜੀ, ਫਲਾਣੇ ਨੇ ਆਹ ਕਹਿਤਾ ਜੀ, ਮੈਂ ਆਹ ਕਹਿਤਾ ਜੀ। ਪਹਿਲੀ ਤਾਂ ਗੱਲ ਕਿ ਵੀਹ ਤਰੀਕ ਵਾਲਾ ਪ੍ਰਦਰਸ਼ਨ ਜਿਹੜਾ ਆ, ਇਹ ਤਿੰਨ ਦਸੰਬਰ ਦਾ ਡਿਸਾਈਡ ਹੈ, ਉਦੋਂ ਦਾ ਪ੍ਰੋਗਰਾਮ ਲਿਖਿਆ ਹੋਇਆ ਹੈ ਤੇ ਨਾ ਮੀਟਿੰਗ ਦੇ ਵਿੱਚ ਜਿਹੜੀ ਪੰਜ ਮੈਂਬਰੀ ਕਮੇਟੀ ਦੀ ਨੌਂ ਦਸੰਬਰ ਨੂੰ ਮੀਟਿੰਗ ਹੋਈ ਸੀ, ਉਹਦੇ ਵਿੱਚ ਉਸ ਵੀਹ ਦਸੰਬਰ ਦੇ ਪ੍ਰੋਗਰਾਮ ਨੂੰ ਰੱਦ ਕਰਨ ਦੀ ਜਾਂ ਮੁਲਤਵੀ ਕਰਨ ਦੀ ਕਿਸੇ ਤਰ੍ਹਾਂ ਦੀ ਕੋਈ ਫੈਸਲਾ ਨਹੀਂ ਸੀ ਹੋਇਆ। ਪਹਿਲੀ ਤਾਂ ਗੱਲ ਕੋਈ ਡਿਸਕਸ਼ਨ ਹੀ ਨਹੀਂ ਹੋਈ। ਜੇ ਮੈਂ ਗੱਲ ਕੀਤੀ ਸੀ ਜਿਹਦੇ ਉੱਤੇ ਬਾਕੀ ਮੈਂਬਰ ਸਾਹਿਬਾਨ ਨੇ ਵੀ ਆਪਣੀ ਰਾਏ ਦਿੱਤੀ, ਮੈਂ ਕਿਹਾ ਸੀ ਕਿ ਜਿਹੜੀ ਕੇਂਦਰ ਸਰਕਾਰ ਨੂੰ ਚਿੱਠੀ ਲਿਖੀ ਜਾਣੀ ਚਾਹੀਦੀ ਹੈ ਜਾਂ ਜਿਹੜਾ ਵੀ ਕੋਈ ਸੁਝਾਅ ਦੇਵੇ, ਉੱਥੇ ਤੱਕ ਗੱਲ ਪਹੁੰਚਾਵੇ ਤੇ ਜ਼ਰੂਰ ਕੇਂਦਰ ਸਰਕਾਰ ਨੂੰ ਕਨਵੇ ਕਰੇ ਕਿ ਇਹ ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਹੀਂ, ਸਿੱਖਾਂ ਦੀ ਕੋਈ ਕਮੇਟੀ ਆਣ ਕੇ ਇਹ ਮਸਲਾ ਨਹੀਂ ਉਠਾ ਰਹੀ, ਕੋਈ ਰਾਜਨੀਤਿਕ ਪਾਰਟੀ ਆਣ ਕੇ ਨਹੀਂ ਉਠਾ ਰਹੀ, ਕੋਈ ਰਾਜਨੀਤਿਕ ਆਗੂ ਨਹੀਂ ਆਣ ਕੇ ਉਠਾ ਰਿਹਾ। ਇਹ ਹੁਣ ਮਸਲਾ ਸ਼੍ਰੀ ਅਕਾਲ ਤਖਤ ਸਾਹਿਬ ਨੇ ਭਾਈ Rajoana ਜੀ ਸੰਬੰਧੀ ਤੇ ਬੰਦੀ ਸਿੰਘਾਂ ਦੀ ਰਿਹਾਈ ਸੰਬੰਧੀ ਫੈਸਲਾ ਲੈਣ ਵਾਸਤੇ ਇਕੱਤੀ ਦਸੰਬਰ ਤੱਕ ਦਾ ਅਲਟੀਮੇਟਮ ਦਿੱਤਾ ਹੈ ਸ਼੍ਰੀ ਅਕਾਲ ਤਖਤ ਸਾਹਿਬ ਨੇ, ਜਿਹੜਾ ਸੱਚਾ ਤਖਤ ਹੈ, ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਵੱਲੋਂ ਸਿਰਜਿਆ ਹੋਇਆ ਤਖਤ ਹੈ, ਮੀਰੀ ਤੇ ਪੀਰੀ ਦਾ ਤਖਤ ਹੈ। ਤੁਸੀਂ ਮੀਰੀ ਤੇ ਵੀ ਸਵਾਲ ਉਠਾਈ ਜਾਂਦੇ, ਤੁਸੀਂ ਰਾਜਨੀਤੀ ਤੇ ਵੀ ਸਵਾਲ ਉਠਾਈ ਜਾਂਦੇ। ਪਹਿਲੀ ਗੱਲ, ਮੈਂ ਰਾਜਨੀਤਿਕ ਹੈ ਹੀ ਨਹੀਂ ਤੇ ਨਾ ਮੈਨੂੰ ਕਿਸੇ ਰਾਜਨੀਤਿਕ ਹੋਣ ਕਰਕੇ ਕਮੇਟੀ 'ਚ ਪਾਇਆ ਹੈ। ਕਾਲਕਾ ਜੀ, ਤੁਸੀਂ ਚੁਗੀਆਂ ਹਰੀਆਂ ਤੇ ਸਾਨੂੰ ਪਤਾ ਹੈ ਬੰਦੀ ਸਿੰਘਾਂ ਦੇ ਦਰਦ ਕੀ ਹੈ। ਹੋ ਸਕਦਾ ਕਿ ਤੁਸੀਂ ਇਹਦੇ ਤੇ ਵੀ ਕੋਈ ਸਿਆਸਤ ਕਰਨੀ ਚਾਹੁੰਦੇ ਹੋ ਜਾਂ ਕਿਸੇ ਨੂੰ ਖੁਸ਼ ਕਰਨਾ ਚਾਹੁੰਦੇ ਹੋ। ਸਾਡਾ ਇਹਦੇ ਨਾਲ ਕੋਈ ਲਾਗਾ ਦੇਗਾ ਨਹੀਂ, ਮੇਰਾ ਇਹਦੇ ਨਾਲ ਕੋਈ ਲਾਗਾ ਦੇਗਾ ਨਹੀਂ। ਮੇਰੀ ਦਿਲੀ ਇੱਛਾ ਆ ਕਿ ਬੜਾ ਔਖਾ ਜੇ ਜੇਲ੍ਹ ਕੱਟਣਾ, ਬੜਾ ਔਖਾ ਜੇ ਰੋਜ਼ਾਨਾ ਫਾਂਸੀ ਤੇ ਚੜ੍ਹਨਾ, ਤਿਹਾੜ ਵਰਗੀਆਂ ਜੇਲ੍ਹਾਂ ਦੇ ਵਿੱਚ ਫਾਂਸੀ ਦੀ ਚੱਕੀਆਂ ਦੇ ਵਿੱਚ ਬੰਦ ਰਹਿਣਾ ਤੇ ਬੜੈਲ ਜੇਲ੍ਹ ਦੀਆਂ ਸੀਖਾਂ ਦੇ ਪਿੱਛੇ ਬੰਦ ਰਹਿਣਾ ਬੜਾ ਔਖਾ ਹੈ, ਕਿਉਂਕਿ ਮੈਂ ਉਸ ਦਰਦ ਨੂੰ ਮਹਿਸੂਸ ਕਰਦਾ, ਤੁਸੀਂ ਉਹ ਦਰਦ ਨਹੀਂ ਹੰਢਾਇਆ। ਤੇ ਸ਼ਾਇਦ ਮੇਰੇ ਉਸ ਦਰਦ ਨੂੰ ਦੇਖਦਿਆਂ ਹੋਇਆਂ ਹੀ ਸ਼੍ਰੀ ਅਕਾਲ ਤਖਤ ਸਾਹਿਬ ਨੇ ਉਸ ਮੈਨੂੰ ਪੰਜ ਮੈਂਬਰੀ ਕਮੇਟੀ ਦਾ ਹਿੱਸਾ ਬਣਾਇਆ ਤੇ ਮੈਂ ਉੱਥੇ ਜ਼ਰੂਰ ਇਹ ਗੱਲ ਕੀਤੀ ਸੀ ਕਿ ਕੇਂਦਰ ਸਰਕਾਰ ਨੂੰ ਸਟਰੋਂਗ ਮੈਸੇਜ ਜਾਣਾ ਚਾਹੀਦਾ ਹੈ ਕਿ ਇਹ ਸ਼੍ਰੀ ਅਕਾਲ ਤਖਤ ਸਾਹਿਬ ਦਾ ਆਦੇਸ਼ ਹੈ ਜਿਹੜਾ ਸਾਡੇ ਵਾਸਤੇ ਸਰਵਉੱਚ ਹੈ, ਇਹਨੂੰ ਕੋਈ ਲਾਈਟਲੀ ਨਾ ਲਿਆ ਜਾਏ। ਪਰ ਫਿਰ ਵੀ ਉੱਥੇ ਇਹ ਡਿਸਾਈਡ ਹੋਇਆ ਕਿ ਆਪਾਂ ਟਕਰਾਅ ਵਾਲੀ ਭਾਸ਼ਾ ਨਹੀਂ ਵਰਤਣੀ, ਸਖਤ ਭਾਸ਼ਾ ਨਹੀਂ ਵਰਤਣੀ। ਹਾਂ, ਜੋ ਕਰਨਾ ਪਊਗਾ ਕਰਾਂਗੇ, ਪਰ ਪਹਿਲੋਂ ਆਪਾਂ ਨੂੰ ਜਿਹੜਾ ਆ ਲੋਕਤੰਤਰਿਕ ਤਰੀਕੇ ਦੇ ਨਾਲ, ਭਾਵੇਂ ਉਹ ਵੀ ਲੋਕਤੰਤਰਿਕ ਤਰੀਕਾ ਹੀ ਹੈ, ਕਿਉਂਕਿ ਗੁਰੂ ਮਹਾਰਾਜ ਵੀ ਗੁਰਬਾਣੀ 'ਚ ਲਿਖਦੇ ਹੈ, ਪ੍ਰਥਮੇ ਮਤਾ ਪੱਤਰੀ ਚਲਾਵੋ, ਦੁਤੀਏ ਮਤਾ ਦੋਇ ਮਨੁੱਖ ਪਹੁੰਚਾਵੋ, ਤ੍ਰਿਤੀਏ ਮਤਾ ਕਿਛ ਕਰੋ ਉਪਾਇਆ। ਇਸ ਕਰਕੇ ਜਿਹੜਾ ਆ ਸਾਹੀ ਗੁਰਬਾਣੀ ਦੇ ਸਿਧਾਂਤ ਦੇ ਅਨੁਸਾਰ ਚੱਲਣ ਵਾਲੇ, ਜੇ ਪੱਤਰ ਵੀ ਲਿਖਣਾ ਹੈ, ਸੰਦੇਸ਼ ਵੀ ਦੇਣਾ ਹੈ, ਤੇ ਘੱਟੋ ਘੱਟ ਜਿਹੜੀ ਮਨਸ਼ਾ ਹੈ ਕੌਮ ਦੀ ਸ਼੍ਰੀ ਅਕਾਲ ਤਖਤ ਸਾਹਿਬ ਦੀ, ਉਹ ਕਨਵੇ ਹੋਣੀ ਚਾਹੀਦੀ ਹੈ, ਉਹ ਮਾਣ ਤੇ ਸਨਮਾਨ ਕਨਵੇ ਹੋਣਾ ਚਾਹੀਦਾ ਹੈ, ਤਾਂ ਕਿ ਕੇਂਦਰ ਸਰਕਾਰ ਉਸ ਚੀਜ਼ ਨੂੰ ਲਾਈਟਲੀ ਲੈ ਕੇ, ਜਿਸ ਤਰ੍ਹਾਂ ਪਹਿਲੋਂ ਗੱਲ ਕਰਦੇ ਸੀ ਉਸੇ ਤਰ੍ਹਾਂ ਲੈ ਕੇ ਉਹਨੂੰ ਕਿਨਾਰਾ ਕਰ ਜਾਵੇ। ਅਜਿਹਾ ਨਹੀਂ ਹੋਣਾ ਚਾਹੀਦਾ। ਇਸ ਕਰਕੇ ਮੈਂ ਉੱਥੇ ਗੱਲ ਕੀਤੀ ਸੀਗੀ, ਪਰ ਜੋ ਫੈਸਲਾ ਹੋਇਆ ਮੈਂ ਤੇ ਨਾ ਕੋਈ ਬਾਹਰ ਆਣ ਕੇ ਦੱਸਿਆ ਹੈ। ਇਸ ਕਰਕੇ ਹੱਥ ਬੰਨ੍ਹ ਕੇ ਬੇਨਤੀ ਹੈ, ਪਹਿਲੀ ਤੇ ਗੱਲ ਹੈ ਕਿ ਤੁਸੀਂ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਮਾਫੀ ਤੇ ਸਵਾਲ ਉਠਾਏ, ਇਹ ਗੁਰੂ ਦੇ ਸਿੱਖ ਵੱਲੋਂ ਗੁਰੂ ਦੇ ਕੋਲੇ ਕੀਤੀ ਹੋਈ ਜੋਦੜੀ ਦੀ ਅਵਗਿਆ ਹੈ ਔਰ ਤੁਸੀਂ ਪੰਜ ਮੈਂਬਰੀ ਕਮੇਟੀ ਦੇ ਕੀਤੇ ਹੋਏ ਅਧਿਕਾਰਤ ਫੈਸਲੇ ਦੀ ਉਲੰਘਣਾ ਕੀਤੀ ਹੈ। ਤੁਸੀਂ ਪੰਜ ਮੈਂਬਰੀ ਪੰਜ ਮੈਂਬਰੀ ਤੇ ਕਰੀ ਜਾਂਦੇ ਜੇ, ਵੀਹ ਦਾ ਪ੍ਰੋਗਰਾਮ ਵੀ ਤੁਸੀਂ ਪੰਜ ਮੈਂਬਰੀ ਕਰਕੇ ਕਹਿੰਦੇ ਜੇ ਕਿ ਮੁਲਤਵੀ ਕਰ ਦਿਓ, ਤੇ ਜਿਹੜਾ ਮੁਲਤਵੀ ਕਰ ਦਿੱਤਾ ਗਿਆ ਹੈ ਤੇ ਪੰਜ ਮੈਂਬਰੀ ਦੀ ਪਾਲਣਾ ਕਿਹਨੇ ਕਰਨੀ ਹੈ? ਪਾਲਣਾ ਵੀ ਤੇ ਆਪਾਂ ਹੀ ਕਰਨੀ ਹੈ ਨਾ, ਜਿਨ੍ਹਾਂ ਨੇ ਫੈਸਲਾ ਕੀਤਾ ਆ। ਹੱਥ ਬੰਨ੍ਹ ਕੇ ਬੇਨਤੀ ਹੈ ਕਾਲਕਾ ਜੀ, ਉਹ ਕੰਮ ਕਰੋ ਜਿਹਦੇ ਨਾਲ ਕੌਮ ਨੂੰ ਸ਼ਕਤੀ ਮਿਲੇ, ਬਲ ਮਿਲੇ ਤੇ ਕੌਮ ਦਾ ਇਸ ਵੇਲੇ ਦਾ ਅਹਿਮ ਮਸਲਾ, ਗੰਭੀਰ ਮਸਲਾ, ਭਾਈ ਰਾਜੋਆਣਾ ਜੀ ਫਾਂਸੀ ਦੇ ਤਖਤੇ ਤੋਂ ਵਾਪਸ ਆਉਣ ਤੇ ਬਾਕੀ ਬੰਦੀ ਸਿੰਘਾਂ ਸਮੇਤ ਉਹ ਆਪੋ ਆਪਣੇ ਘਰੇ ਪਹੁੰਚਣ। ਮੈਂ ਬੜਾ ਕੰਟਰੋਲ ਰੱਖ ਕੇ ਸ਼ਬਦਾਂ ਦਾ ਵਰਤੋਂ ਕੀਤੀ ਹੈ, ਪਰ ਫਿਰ ਵੀ ਕਈ ਵਾਰ ਜਜ਼ਬਾਤੀ ਤੌਰ ਤੇ ਸ਼ਬਦ ਬੋਲੇ ਜਾਂਦੇ ਨੇ, ਪਰ ਸੱਚ ਨੂੰ ਕਬੂਲ ਕਰਿਆ ਜੇ।
ਜਿਵੇਂ ਕਿ ਤੁਸੀਂ ਸੁਣਿਆ, Virsa Singh Valtoha ਵੱਲੋਂ ਕਿਹਾ ਗਿਆ ਕਿ ਮੈਂ ਕੋਈ ਸਿਆਸੀ ਬੰਦਾ ਨਹੀਂ ਹਾਂ ਤੇ ਇਸ ਮੁੱਦੇ ਨੂੰ ਆਪਾਂ ਨੂੰ ਇਕੱਠੇ ਹੋ ਕੇ ਲੜਨ ਦੀ ਲੋੜ ਹੈ। ਇਸ ਮੁੱਦੇ ਨੂੰ ਲੈ ਕੇ ਫਿਰ Harmeet Singh Kalka ਵੱਲੋਂ Virsa Singh Valtoha ਤੇ ਕਈ ਸਵਾਲ ਖੜੇ ਕੀਤੇ ਗਏ ਨੇ। ਆਓ ਤੁਹਾਨੂੰ ਉਹ ਵੀ ਸੁਣਾਉਂਦੇ ਹਾਂ।
ਕੱਲ ਸਰਦਾਰ Virsa Singh Valtoha ਨੇ ਇੱਕ ਵੀਡੀਓ ਪਾਈ ਔਰ ਉਹਦੇ ਵਿੱਚ ਜਿਹੜੀ ਦਾਸ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਚਿੱਠੀ ਲਿਖੀ ਗਈ ਸੀ, ਉਹਦਾ ਜ਼ਿਕਰ ਕਰਦੇ ਹੋਏ ਕਾਫੀ ਕੁਝ ਗੱਲਾਂ ਕਹੀਆਂ। ਮੈਂ ਸਿੰਘ ਸਾਹਿਬ ਜਥੇਦਾਰ ਅਕਾਲ ਤਖਤ ਸਾਹਿਬ ਜੀ ਨੂੰ ਬੇਨਤੀ ਕਰਦੇ ਹੋਏ ਇਹ ਗੱਲ ਦੱਸ ਰਿਹਾ ਕਿ ਜਿਹੜੀ ਪੰਜ ਮੈਂਬਰੀ ਕਮੇਟੀ ਤੁਸੀਂ ਬਣਾਈ ਸੀ ਔਰ ਉਸ ਕਮੇਟੀ ਦੀ ਮੀਟਿੰਗ ਦੇ ਵਿੱਚ ਜਿਹੜੀ ਗੱਲ ਹੋਈ ਸੀ, ਉਹ ਮੈਂ ਰੂਬਰੂ ਆਪ ਜੀ ਨੂੰ ਉਸ ਚਿੱਠੀ ਦੇ ਵਿੱਚ ਲਿਖੀ ਸੀ। ਔਰ ਮੇਰਾ ਫਰਜ਼ ਬਣਦਾ ਹੈ ਬਤੌਰ ਇੱਕ ਮੈਂਬਰ ਦੇ ਉੱਥੇ ਇੱਕ ਮੀਟਿੰਗ ਦੇ ਵਿੱਚ ਜੋ ਕੁਝ ਹੋਇਆ ਹੋਏ ਔਰ ਬਾਹਰ ਉਹਦੇ ਵਿਪਰੀਤ ਕੋਈ ਕੰਮ ਚੱਲ ਰਿਹਾ ਹੋਏ ਤੇ ਮੇਰੀ ਜ਼ਿੰਮੇਵਾਰੀ ਬਣਦੀ ਸੀ ਕਿ ਤੁਹਾਨੂੰ ਮੈਂ ਇਹ ਚਿੱਠੀ ਬਾਰੇ ਇਹ ਚਿੱਠੀ ਲਿਖ ਕੇ ਇਸ ਗੱਲ ਬਾਰੇ ਦੱਸਾਂ। ਸੋ ਦਾਸ ਨੇ ਆਪਣਾ ਜਿੱਥੇ ਫਰਜ਼ ਨਿਭਾਇਆ। ਔਰ ਮੈਂ ਤੁਹਾਨੂੰ ਇਸ ਪਹਿਲੀ ਚਿੱਠੀ 'ਚ ਵੀ ਕਿਹਾ ਸੀ, ਜਦ ਮੈਂ ਪਾਈ ਸੀ, ਜਦ ਤੁਸੀਂ ਕਮੇਟੀ ਬਣਾਈ ਸੀ, ਕਿ ਤੁਹਾਨੂੰ ਵਿਚਾਰਨ ਵਾਸਤੇ ਕਿਹਾ ਸੀ ਕਿ ਜਿਹੜਾ ਸਰਦਾਰ ਵਿਰਸਾ ਸਿੰਘ ਵਲਟੋਹੇ ਦਾ ਨਾਮ ਤੁਸੀਂ ਪਾ ਰਹੇ ਹੋ, ਇੱਕ ਸਿਆਸੀ ਆਦਮੀ ਹੈ ਔਰ ਹਰ ਗੱਲ ਦੇ ਉੱਤੇ ਇਹਨੇ ਸਿਆਸਤ ਕਰਨੀ ਹੈ, ਇਸ ਕਰਕੇ ਇਹਨਾਂ ਦੇ ਨਾਮ ਨੂੰ ਇੱਥੋਂ ਹਟਾਇਆ ਜਾਏ ਔਰ ਕਿਸੇ ਗੈਰ ਸਿਆਸੀ ਬੰਦੇ ਨੂੰ ਇਸ ਕਮੇਟੀ ਦਾ ਮੈਂਬਰ ਪਾਇਆ ਜਾਏ।
ਮਗਰ ਇਹ ਕਮੇਟੀ ਦੀ ਜਿਸ ਵਕਤ ਮੀਟਿੰਗ ਹੁੰਦੀ ਹੈ ਔਰ ਕੱਲ ਸਰਦਾਰ Virsa Singh Valtoha ਜਿਸ ਤਰੀਕੇ ਦੀ ਵੀਡੀਓ ਪਾਉਂਦੇ ਆ, ਉਹਨਾਂ ਦੀ ਗੱਲ ਤੋਂ ਸਾਫ਼ ਨਜ਼ਰ ਆ ਰਿਹਾ ਕਿ ਉਹਨਾਂ ਨੂੰ ਇਸ ਧਰਨੇ ਦਾ ਕੋਈ ਦਰਦ ਨਹੀਂ ਹੈ ਕਿ ਇਹ ਧਰਨਾ ਰੁਕਿਆ ਜਾਂ ਧਰਨਾ ਹੋਣਾ ਸੀ। ਇਹਨਾਂ ਨੂੰ ਦਰਦ ਸਿਰਫ ਉਸ ਗੱਲ ਦਾ ਹੈ ਕਿ ਜਿਹੜੀ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਵਿਧੀ ਵਿਧਾਨ ਨੂੰ ਛਿੱਕੇ ਟੰਗਦੇ ਹੋਏ ਜਿਹੜੀ ਮਾਫੀ ਮੰਗੀ ਹੈ, ਉਹਦੇ ਉੱਤੇ ਕਿਸੇ ਕੌਮ ਦੇ ਕਿਸੇ ਲੋਕਾਂ ਨੇ ਇਹਨਾਂ ਦਾ ਸਾਥ ਨਹੀਂ ਦਿੱਤਾ। ਜਿਹੜੀ ਉਸ ਮਾਫੀ ਨੂੰ, ਉਸ ਤਰੀਕੇ ਨੂੰ, ਉਸ ਢੰਗ ਨੂੰ ਮੈਂ ਅਪੋਜ਼ ਕੀਤਾ ਔਰ ਉਸ ਕਰਕੇ ਇਹਨਾਂ ਨੇ ਕੱਲ ਆਪਣਾ ਸਾਰਾ ਦਰਦ ਉਸ ਵੀਡੀਓ ਦੇ ਵਿੱਚ ਬਿਆਨ ਕੀਤਾ। ਔਰ ਨਾਲ ਇਹ ਗੱਲ ਬਾਰ-ਬਾਰ ਇਹ ਮੇਰੇ ਸਿਰ ਦੇ ਉੱਤੇ ਗੱਲ ਪਾਈ ਜਾ ਰਹੀ ਹੈ ਕਿ ਤੁਹਾਡੀ ਚਿੱਠੀ ਕਰਕੇ ਜਥੇਦਾਰ ਅਕਾਲ ਤਖਤ ਸਾਹਿਬ ਨੇ ਆਦੇਸ਼ ਦਿੱਤੇ ਨੇ ਕਿ ਇਹ ਜਿਹੜਾ ਧਰਨਾ ਸੀ ਵੀਹ ਦਸੰਬਰ ਦਾ, ਇਹਨੂੰ ਰੱਦ ਕੀਤਾ ਜਾਏ। ਮੈਂ ਵਲਟੋਹਾ ਸਾਹਿਬ ਨੂੰ ਦੱਸਣਾ ਚਾਹੁੰਦਾ ਕਿ ਦਾਸ ਨੇ ਚਿੱਠੀ ਤੁਹਾਨੂੰ ਕੱਢਣ ਵਾਸਤੇ ਵੀ ਪਹਿਲੇ ਪਾਈ ਸੀ। ਜੇ ਮੇਰੀ ਚਿੱਠੀ ਦਾ ਇੰਨਾ ਅਸਰ ਹੋਣਾ ਸੀ ਤੇ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਤੁਹਾਨੂੰ ਵੀ ਇਸ ਕਮੇਟੀ ਤੋਂ ਬਾਹਰ ਕੱਢ ਦਿੰਦੇ। ਇਹ ਚਿੱਠੀ ਸਿਰਫ ਉਹਨਾਂ ਤਿੰਨ ਮੈਂਬਰਾਂ ਦੇ, ਪੰਜ ਮੈਂਬਰਾਂ ਚੋਂ ਤਿੰਨ ਮੈਂਬਰਾਂ ਦੀ ਗੱਲ ਰੱਖਣ ਵਾਸਤੇ ਜਥੇਦਾਰ ਸਾਹਿਬ ਨੂੰ ਦੱਸੀ ਹੈ। ਔਰ ਇਸ ਚਿੱਠੀ ਕਰਕੇ ਜੇ ਤੁਹਾਡਾ ਧਰਨੇ ਦੇ ਵਿੱਚ ਕੋਈ ਵਿਘਨ ਪੈ ਰਿਹਾ ਹੈ, ਜੇ ਤੁਹਾਡੀ ਕਿਧਰੇ ਗੱਲ ਬਣਦੀ ਹੋਈ ਖਰਾਬ ਹੋ ਰਹੀ ਹੈ, ਤੇ ਮੈਂ ਹੱਥ ਜੋੜ ਕੇ ਪੂਰੇ ਪੰਥ ਦੇ ਅੱਗੇ ਆਪਣੀ ਚਿੱਠੀ ਨੂੰ ਵਿਡਰਾਲ ਕਰਨ ਦੀ ਗੱਲ ਕਰਦਾ। ਮਗਰ ਇਹ ਕਦੀ ਨਹੀਂ ਹੋਣ ਦੇਵਾਂਗੇ ਕਿ ਤੁਸੀਂ ਜਿਹੜਾ ਖਿਲ ਕੌਮ ਦੇ ਨਾਲ ਖਿਲਵਾੜ ਪਿਛਲੇ ਸਮੇਂ ਤੋਂ ਕਰਦੇ ਆਏ ਹੋ, ਦੁਬਾਰਾ ਕਰਨ। ਮੈਂ ਜਥੇਦਾਰ ਸਾਹਿਬ ਜੀ, ਆਪ ਜੀ ਦੇ ਚਰਨਾਂ 'ਚ ਬੇਨਤੀ ਕਰਦਾ ਕਿ ਜਿਹੜੀ ਮੈਂ ਗੱਲ ਕੀਤੀ ਸੀ ਅੱਜ ਸਾਬਿਤ ਹੋ ਗਈ ਹੈ। ਸਰਦਾਰ Virsa Singh Valtoha ਇੱਕ ਰਾਜਨੀਤਿਕ ਪਾਰਟੀ ਨੂੰ ਬਿਲੋਂਗ ਕਰਦੇ ਆ। ਰਾਜਨੀਤਿਕ ਪਾਰਟੀ ਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਐਂਟਰ ਕਰਦੇ ਹੀ ਇਹ ਆਪਣੇ ਆਪ ਤਾਰਪੀਡੋ ਹੋਈ ਹੈ। ਔਰ ਇਹਨਾਂ ਨੂੰ ਇਹ ਅੱਜ ਗੱਲ ਜਿਹੜੇ ਮੇਰੇ ਸਿਰ ਤੇ ਪਾ ਰਹੇ ਨੇ, ਮੈਨੂੰ ਪਤਾ ਕਿ ਕਿੱਥੋਂ ਇਹਨਾਂ ਨੂੰ ਅੱਖਾਂ ਦਿਖਾਈਆਂ ਗਈਆਂ, ਕਿੱਥੇ ਇਹਨਾਂ ਦੀ ਡੋਰ ਕੱਸੀ ਗਈ ਹੈ। ਇਹ ਆਰ ਆਪ ਡਰਦੇ ਦਿੱਲੀ ਨਹੀਂ ਪਹੁੰਚੇ। ਸੋ ਇਹ ਗੱਲਾਂ ਵਲਟੋਹਾ ਸਾਹਿਬ ਤੁਹਾਨੂੰ ਬਾਰ-ਬਾਰ ਕਹਿਣ ਦੀ ਲੋੜ ਨਹੀਂ ਹੈ। ਸਾਰਾ ਜਗਤ ਜਾਣਦਾ ਹੈ, ਸਾਰਾ ਸਿੱਖ ਪੰਥ ਜਾਣਦਾ ਹੈ ਕਿ ਤੁਸੀਂ ਕਿਸ ਲੈਵਲ ਦੀ ਰਾਜਨੀਤੀ ਕਰਦੇ ਹੋ ਔਰ ਔਰ ਤੁਹਾਡੀ ਹਰ ਮਨਸ਼ਾ ਜਿਹੜੀ ਹੈ ਸਿਰਫ ਇੱਕ ਪਰਿਵਾਰ ਨੂੰ ਖੁਸ਼ ਕਰਨ ਵਾਸਤੇ ਕੀਤੀ ਜਾਂਦੀ ਹੈ। ਸੋ ਮੈਂ ਸਿੰਘ ਸਾਹਿਬ ਜੀ, ਆਪ ਜੀ ਦੇ ਚਰਨਾਂ 'ਚ ਵੀ ਬੇਨਤੀ ਕਰਦਾ, ਧਾਮੀ ਸਾਹਿਬ ਜਿਹੜੇ ਪ੍ਰਧਾਨ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਜਿਨ੍ਹਾਂ ਨੇ ਇਹ ਧਰਨਾ ਰੱਖਿਆ ਸੀ, ਉਹਨਾਂ ਦੇ ਚਰਨਾਂ ਦੇ ਵਿੱਚ ਬੇਨਤੀ ਕਰਦਾ ਕਿ ਮੇਰਾ ਮਕਸਦ ਇਸ ਚਿੱਠੀ ਨੂੰ ਸਿਰਫ ਅਕਾਲ ਤਖਤ ਸਾਹਿਬ ਦੇ ਨਜ਼ਰਾਂ ਦੇ ਵਿੱਚ ਲਿਆਉਣਾ, ਉਸ ਮੀਟਿੰਗ ਦਾ ਜਿਹੜਾ ਵੇਰਵਾ ਸੀ ਉਹਨਾਂ ਨੂੰ ਦੱਸਣਾ ਸੀ। ਮੇਰਾ ਕੋਈ ਮਕਸਦ ਨਹੀਂ ਹੈ ਕਿ ਤੁਸੀਂ, ਕਿਉਂਕਿ ਇਹ ਤੁਹਾਡਾ ਆਪਣਾ ਏਜੰਡਾ ਹੋ ਸਕਦਾ, ਉਹ ਪੰਜ ਮੈਂਬਰੀ ਕਮੇਟੀ ਦਾ ਏਜੰਡਾ ਨਹੀਂ ਸੀ, ਇਹ ਤੁਹਾਡਾ ਆਪਣਾ ਏਜੰਡਾ ਹੋ ਸਕਦਾ, ਤੁਸੀਂ ਧਰਨਾ ਦੇਣਾ ਹੈ ਜਾਂ ਨਹੀਂ ਦੇਣਾ, ਮਗਰ ਆਪਣੀ ਜਿਹੜੀ ਕਮੀਆਂ ਨੇ ਉਹਦਾ ਠੀਕਰਾ ਮੇਰੇ ਸਿਰ ਤੇ ਫੋੜਨ ਦੀ ਕੋਸ਼ਿਸ਼ ਨਾ ਕੀਤੀ ਜਾਏ। ਸੋ ਮੈਂ ਆਪ ਜੀ ਦੇ ਚਰਨਾਂ 'ਚ ਬੇਨਤੀ ਕਰਦਾ ਕਿ ਮੇਰੀ ਚਿੱਠੀ ਕਰਕੇ ਅਗਰ ਤੁਹਾਨੂੰ ਹੋ ਰਿਹਾ ਤੇ ਮੈਂ ਹੱਥ ਬੰਨ੍ਹ ਕੇ ਤੁਹਾਨੂੰ ਇਹ ਕਹਿੰਦਾ ਵਾਂ ਕਿ ਤੁਸੀਂ ਮੇਰੀ ਚਿੱਠੀ ਨੂੰ ਵਿਡਰਾਅ ਸਮਝਦੇ ਹੋਏ ਆਪਣੀਆਂ ਜਿਹੜੀਆਂ ਰੂਪਰੇਖਾਵਾਂ ਤੁਸੀਂ ਬਣਾਈਆਂ ਨੇ ਸ਼੍ਰੋਮਣੀ ਕਮੇਟੀ ਵੱਲੋਂ, ਉਸ ਤੇ ਤੁਸੀਂ ਜਾਰੀ ਰਹੋ ਔਰ ਜਿਹੜੀ ਪੰਜ ਮੈਂਬਰੀ ਕਮੇਟੀ ਦਾ ਆਦੇਸ਼ ਜਥੇਦਾਰ ਅਕਾਲ ਤਖਤ ਸਾਹਿਬ ਕਰਨਗੇ, ਅਸੀਂ ਉਹਦੇ ਅਧੀਨ ਕੰਮ ਕਰਦੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਵੇਂ ਕਿ ਤੁਸੀਂ ਸੁਣਿਆ ਹੀ ਹੈ, Harmeet Singh Kalka ਵੱਲੋਂ ਕਿਹਾ ਗਿਆ ਕਿ ਮੈਂ ਚਿੱਠੀਆਂ ਤਾਂ ਪਹਿਲਾਂ ਹੀ ਪਾਈਆਂ ਸੀਗੀਆਂ ਵੀ Virsa Singh Valtoha ਇੱਕ ਸਿਆਸੀ ਬੰਦਾ, ਇਹਨੂੰ ਮੈਂਬਰਾਂ ਦੇ ਵਿੱਚੋਂ ਕੱਢ ਦਿੱਤਾ ਜਾਵੇ ਤੇ ਮੇਰੀ ਚਿੱਠੀ ਦੇ ਨਾਲ ਜੇ ਕੋਈ ਠੇਸ ਪਹੁੰਚੀ ਹੈ ਤਾਂ ਮੈਂ ਆਪਣੀ ਚਿੱਠੀ ਵਾਪਸ ਲੈਣ ਨੂੰ ਤਿਆਰ ਹਾਂ। ਜਿਹਦੇ ਚੱਲਦਿਆਂ ਵੀਹ ਦਸੰਬਰ ਨੂੰ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਥੇਬੰਦੀਆਂ ਨੂੰ ਬੇਨਤੀ ਕੀਤੀ ਗਈ ਸੀ ਵੀ ਭਾਈ Rajoana ਰਿਹਾਈ ਨੂੰ ਲੈ ਕੇ ਇੱਕ ਵੱਡਾ ਇਕੱਠ ਕੀਤਾ ਜਾਵੇਗਾ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।